Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ, ਲੰਗਰ ਸਾਹਿਬ ਵਾਲੇ ਜੀਵਨ ਭਾਗ ਚੌਦਾਂ। ਸੂਬੇਦਾਰ ਉੱਤੇ ਮਿਹਰ ਕਰਨੀ। ਬਾਬਾ ਜੀ ਦਾ ਬਹੁਤ ਪਿਆਰਾ ਫੌਜੀਆਂ ਸਿੰਘਾਂ ਦੇ ਨਾਲ ਤੇ ਆਪ ਜੀ ਬਹੁਤ ਸਮਾਂ ਪਲਟਨਾਂ ਵਿੱਚ ਹੀ ਵਿਚਰਦੇ ਰਹੇ ਤੇ ਅਨੇਕਾਂ ਚੋਜ ਹੋਏ। ਫੌਜੀ ਸਿੰਘ ਜਿਹੜੇ ਦੇਸ਼ ਦੇ ਸੱਚੇ ਸੇਵਕ ਸਨ, ਆਪ ਜੀ ਤੋਂ ਬਹੁਤ ਹੀ ਬਲਿਹਾਰੇ ਬਲਿਹਾਰੇ ਜਾਂਦੇ ਸਨ ਤੇ ਇਸੇ ਕਰਕੇ ਆਪ ਜੀ ਨੂੰ ਫੌਜਾਂ ਵਾਲਾ ਬਾਬਾ ਕਹਿ ਕੇ ਬੜੇ ਬੜੇ ਵੱਡੇ ਅਫਸਰ ਯਾਦ ਕਰਦੇ ਹੁੰਦੇ ਸਨ। ਅੱਜ ਬਾਬਾ ਜੀ ਪੂਨਾ ਤੋਂ ਵਿਦਾ ਹੋ ਕੇ ਸਟੇਸ਼ਨ ਤੇ ਗੱਡੀ ਦੀ ਇੰਤਜ਼ਾਰ ਕਰ ਰਹੇ ਸਨ, ਜੋ ਇੰਨੇ ਚਿਰ ਨੂੰ ਦੂਰ ਖੜ੍ਹੇ ਇੱਕ ਫੌਜੀ ਸਿੰਘ ਤੇ ਮਹਾਂਪੁਰਸ਼ਾਂ ਦੀ ਨਜ਼ਰ ਪਈ। ਬਾਬਾ ਜੀ ਦੀ ਆਗਿਆ ਅਨੁਸਾਰ ਸੇਵਕ ਨੇ ਉਹਨਾਂ ਨੂੰ ਬੁਲਾ ਲਿਆਂਦਾ। ਇਹ ਵਡਭਾਗੀ ਸੱਜਣ ਬਾਬਾ ਜੀ ਦੇ ਦਰਸ਼ਨ ਪਰਸ ਕੇ ਨਿਹਾਲ ਹੋਇਆ। ਮਹਾਂਪੁਰਸ਼ਾਂ ਦੇ ਪੁੱਛਣ ਤੇ ਬੇਨਤੀ ਕੀਤੀ, ਬਾਬਾ ਜੀ, ਦਾਸ ਦੀ ਤਾਂ ਸੇਵਾ ਪੂਰੀ ਹੋ ਗਈ ਹੈ ਤੇ ਸੂਬੇਦਾਰੀ ਪੈਨਸ਼ਨ ਤੇ ਜਾ ਰਿਹਾ ਹਾਂ। ਬਾਬਾ ਜੀ ਕਿਸੇ ਬੇਪਰਵਾਹੀ ਤੇ ਇਲਾਹੀ ਰੰਗਣ ਵਿੱਚ ਮਸਤ ਕਹਿਣ ਲੱਗੇ, ਨਹੀਂ ਨਹੀਂ, ਤੁਸਾਂ ਹਾਲਾਂ ਹੋਰ ਦੇਸ਼ ਦੀ ਸੇਵਾ ਕਰਨੀ ਹੈ ਤੇ ਮੇਜਰੀ ਦੇ ਤਾਜ ਲੱਗਣੇ ਨੇ। ਤੁਸੀਂ ਛੇਤੀ ਜਾ ਕੇ ਟੈਲੀਫੋਨ ਤੇ ਆਪਣੇ ਸਾਹਿਬ ਤੋਂ ਵਿਦਾਇਗੀ ਮੰਗੋ, ਉਹ ਤੁਸਾਂ ਨੂੰ ਯਾਦ ਕਰ ਰਿਹਾ ਹੈ। ਬਾਬਾ ਜੀ ਪਾਸੋਂ ਇਹ ਵਾਕ ਸੁਣ ਇਹ ਪ੍ਰੇਮੀ ਬਹੁਤ ਅਚਰਜ ਹੋਇਆ। ਸਟੇਸ਼ਨ ਤੋਂ ਟੈਲੀਫੋਨ ਤੇ ਜਦੋਂ ਕਰਨੈਲ ਸਾਹਿਬ ਤੋਂ ਵਿਦਾਇਗੀ ਮੰਗੀ ਤਾਂ ਕਰਨੈਲ ਸਾਹਿਬ ਕਹਿਣ ਲੱਗੇ, ਸੂਬੇਦਾਰ ਭਗਤ ਸਿੰਘ, ਤੁਹਾਡੇ ਜਾਣ ਕਰਕੇ ਪਲਟਨ ਵਿੱਚ ਬਹੁਤ ਗੜਬੜ ਹੋ ਗਈ ਹੈ। ਤੁਸੀਂ ਹਾਲੀ ਕੇਵਲ ਦੋ ਹੀ ਮਹੀਨੇ ਵਾਸਤੇ ਫਿਰ ਵਾਪਸ ਆ ਜਾਓ। ਇਹ ਅਚਰਜ ਕੌਤਕ ਦੇਖ ਕੇ ਇਹ ਪ੍ਰੇਮੀ ਸਿੰਘ ਆ ਕੇ ਬਾਬਾ ਜੀ ਦੇ ਚਰਨੀਂ ਪਏ ਤੇ ਆਗਿਆ ਮੰਗ ਵਾਪਸ ਪਲਟਨ ਨੂੰ ਚਲੇ ਗਏ। ਕਾਫੀ ਸਮਾਂ ਹੋਰ ਇਹਨਾਂ ਨੇ ਦੇਸ਼ ਦੀ ਸੇਵਾ ਕੀਤੀ ਤੇ ਫਿਰ ਕੈਪਟਨ ਤੋਂ ਮੇਜਰ ਦੀ ਪਦਵੀ ਪਾ ਕੇ ਪੈਨਸ਼ਨ ਤੇ ਗਏ। ਇਹਨਾਂ ਦਾ ਸ਼ੁਭ ਨਾਮ ਸੀ ਭਗਤ ਸਿੰਘ ਜੀ ਤੇ ਪਿੰਡ ਛਨੀਟਲ ਸਿਆਲਕੋਟ ਦੇ ਵਸਨੀਕ ਸਨ। ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ।
ਸੰਗਤ ਜੀ, ਦੁਨੀਆ ਵਿੱਚ ਅਨੇਕਾਂ ਜੀਅ ਆਏ ਤੇ ਚਲੇ ਗਏ, ਅਨੇਕਾਂ ਹੀ ਆਉਣਗੇ, ਪਰੰਤੂ ਪਵਿੱਤਰ ਆਤਮਾਵਾਂ ਨੇ ਗੁਰੂ ਸਾਹਿਬ ਜੀ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਕਮਰ ਕੱਸਾ ਕਰ ਆਪਣੇ ਸਾਰੇ ਸਰੀਰਕ ਸੁੱਖਾਂ ਨੂੰ ਤਿਆਗ ਕੇ ਰਚਨਹਾਰ ਦੀ ਰਚਨਾ ਨੂੰ ਸੁੱਖ ਪਹੁੰਚਾਉਣ ਲਈ ਆਪਣੀਆਂ ਪਵਿੱਤਰ ਜ਼ਿੰਦਗੀਆਂ ਨਿਛਾਵਰ ਕਰ ਦਿੱਤੀਆਂ ਹਨ। ਐਸੀ ਪਵਿੱਤਰ ਆਤਮਾ ਦਾ ਜੀਵਨ ਸਦੀਵ ਅਮਰ ਤੇ ਅਟਲ ਰਹੇਗਾ। ਸੋ ਉਹਨਾਂ ਮਹਾਂਪੁਰਖਾਂ, ਮਹਾਪਾਵਨ ਹਸਤੀਆਂ ਵਿੱਚ ਆਪ ਜੀ ਦੀ ਨਿਰੋਲ ਸੁੱਚੀ ਸ਼ਖਸੀਅਤ ਇੱਕ ਸਨਮਾਨਯੋਗ ਦਰਜਾ ਰੱਖਦੀ ਹੈ। ਹਾਲੇ ਆਪ ਜੀ ਛੋਟੇ ਹੀ ਸਨ ਜੋ ਮਾਤਾ ਪਿਤਾ ਜੀ ਨਾਲ ਹਜ਼ੂਰ ਸਾਹਿਬ ਜੀ ਦੇ ਪਾਵਨ ਸਥਾਨ ਨੂੰ ਆਏ। ਕਰਤਾਰ ਦੀ ਨੇਤ ਜੋ ਆਪ ਜੀ ਦੇ ਪਿਤਾ ਜੀ ਕੁਝ ਬਿਮਾਰ ਹੋ ਗਏ ਤੇ ਇੱਕ ਦੋ ਦਿਨ ਦੀ ਮਾਮੂਲੀ ਬਿਮਾਰੀ ਪਿੱਛੋਂ ਇੱਥੇ ਹੀ ਸੱਚਖੰਡ ਪਧਾਰ ਗਏ। ਕੁਛ ਕੁ ਦਿਨਾਂ ਪਿੱਛੋਂ ਪਤੀ ਦਾ ਵਿਛੋੜਾ ਨਾ ਸਹਿੰਦੇ ਹੋਏ ਮਾਤਾ ਜੀ ਵੀ ਕੁਝ ਦਿਨ ਪਾ ਕੇ ਪਰਲੋਕ ਗਮਨ ਕਰ ਗਏ। ਇੱਕ ਤਾਂ ਆਪ ਜੀ ਦੀ ਉਮਰ ਛੋਟੀ, ਦੂਜਾ ਪਰਦੇਸ ਵਿੱਚ ਇਸ ਦੁੱਖ ਦੀ ਅਸਹਿ ਸੱਟ ਵੱਜੀ। ਉਸ ਵੇਲੇ ਸ੍ਰੀ ਮਾਨ ਸੰਤ ਬਾਬਾ ਨਿਧਾਨ ਸਿੰਘ ਜੀ ਹੋਰਾਂ ਨੂੰ ਇਹ ਸਥਾਨ ਗੁਰਦੁਆਰਾ ਲੰਗਰ ਸਾਹਿਬ ਪ੍ਰਗਟ ਕੀਤਿਆਂ, ਬੋਹੜੇ ਦੀ ਸੇਵਾ ਕੀਤਿਆਂ ਥੋੜ੍ਹੇ ਹੀ ਸਾਲ ਹੋਏ ਸਨ। ਉਦੋਂ ਆਪ ਰੋਜ਼ ਦੋਨੋਂ ਟਾਈਮ ਸ੍ਰੀ ਸੱਚਖੰਡ ਸਾਹਿਬ ਉਸੇ ਤਰ੍ਹਾਂ ਜਲ ਦੀ ਬਦਸਤੂਰ ਸੇਵਾ ਨਿਭਾ ਰਹੇ ਸਨ। ਸਵੇਰੇ ਜਦੋਂ ਆਪ ਜੀ ਜਲ ਦੀ ਸੇਵਾ ਕਰ ਰਹੇ ਸਨ, ਆਪ ਜੀ ਦੇ ਕੰਨੀਂ ਰੋਣ ਦੀ ਆਵਾਜ਼ ਪਈ। ਦੂਜੀ ਇਹ ਗੱਲ ਕਿ ਦੁਖੀ ਆਵਾਜ਼ ਸੁਣ ਕੇ ਆਪ ਜੀ ਦੀ ਪਵਿੱਤਰ ਆਤਮਾ ਨਾ ਸਹਾਰ ਸਕੀ। ਛੇਤੀ ਨਾਲ ਪਹੁੰਚ ਦੇਖਿਆ ਜੋ ਕੋਈ ਗੁਰਮੁਖ ਪਿਆਰੇ ਸਵਰਗਵਾਸ ਹੋ ਗਏ ਨੇ। ਉਸੇ ਵਕਤ ਹੀ ਸਾਰਾ ਪ੍ਰਬੰਧ ਕਰਕੇ ਉਹਨਾਂ ਦੇ ਸਸਕਾਰ ਦੀ ਤਿਆਰੀ ਕੀਤੀ ਤੇ ਗੋਦਾਵਰੀ ਕੰਢੇ ਉਹਨਾਂ ਦਾ ਸਸਕਾਰ ਕੀਤਾ। ਬਾਬਾ ਜੀ ਦੇ ਇਸ ਉਪਕਾਰ ਨੇ ਆਪ ਜੀ ਦੇ ਮਾਸੂਮ ਮਨ ਤੇ ਬੜਾ ਅਸਰ ਕੀਤਾ। ਦਰਸ਼ਨ ਪਰਸ ਕੇ ਹੋਰ ਆਨੰਦ ਆਇਆ। ਦੁਨੀਆ ਨਾਸ਼ਵਾਨ ਤੇ ਝੂਠੀ ਪ੍ਰਤੀਤ ਹੋਣ ਲੱਗੀ। ਬੇਸ਼ੱਕ ਆਪ ਜੀ ਦੀ ਉਸ ਵੇਲੇ ਅਵਸਥਾ ਕੇਵਲ ਛੇ ਸੱਤ ਸਾਲ ਦੀ ਸੀ, ਪਰ ਲਹੇ ਕਮਾਣਾ ਏਤ ਜੁਗ ਪਿਛਲੀ ਜੁਗੀਂ ਕਰੀ ਕਮਾਈ। ਪੂਰਬਲੇ ਕਰਮਾਂ ਨੇ ਜੋ ਪ੍ਰਗਟ ਹੋਣਾ ਸੀ, ਸੋ ਸ਼੍ਰੀਮਾਨ ਬਾਬਾ ਜੀ ਦੀ ਪਵਿੱਤਰ ਮੂਰਤੀ ਹਿਰਦੇ ਵਿੱਚ ਬੈਠ ਗਈ। ਸੰਸਕਾਰ ਕਰਨ ਪਿੱਛੋਂ ਬਾਬਾ ਜੀ ਆਪ ਜੀ ਨੂੰ ਨਾਲ ਗੁਰਦੁਆਰਾ ਸਾਹਿਬ ਲਿਆਏ। ਆਪ ਜੀ ਦੇ ਦੋ ਭਾਈ ਹੋਰ ਸਨ, ਜਿਨ੍ਹਾਂ ਵਿੱਚੋਂ ਇੱਕ ਆਪ ਜੀ ਤੋਂ ਵੱਡੇ ਸਨ ਤੇ ਦੂਜੇ ਆਪ ਜੀ ਤੋਂ ਛੋਟੇ ਸਨ। ਬੇਸ਼ੱਕ ਆਪ ਜੀ ਦੇ ਸਾਰੇ ਪਰਿਵਾਰ ਨੂੰ ਇਹ ਅਸਹਿ ਤੇ ਅਚਾਨਕ ਵਿਛੋੜੇ ਦੀ ਬਹੁਤ ਸੱਟ ਵੱਜੀ। ਮਹਾਂਪੁਰਸ਼ਾਂ ਨੇ ਬਹੁਤ ਦਿਲਾਸਾ ਦਿੱਤਾ ਤੇ ਕਿਰਪਾ ਦ੍ਰਿਸ਼ਟੀ ਕੀਤੀ। ਇੱਕ ਦਿਨ ਸ਼੍ਰੀਮਾਨ ਬਾਬਾ ਜੀ ਜਦੋਂ ਸਵੇਰੇ ਭਜਨ ਬੰਦਗੀ ਤੋਂ ਉੱਠੇ, ਚਿਹਰੇ ਤੇ ਬੜੀ ਪ੍ਰਸੰਨਤਾ ਸੀ। ਆਉਂਦਿਆਂ ਹੀ ਕਿਸੇ ਅਥਾਹ ਪ੍ਰੇਮ ਵਿੱਚ ਆ ਕੇ ਆਪ ਜੀ ਨੂੰ ਜੱਫੀ ਵਿੱਚ ਲੈ ਲਿਆ ਤੇ ਬੜੇ ਪਿਆਰ ਵਿੱਚ ਫਰਮਾਇਆ, ਨਿੱਕਿਆ, ਤੈਨੂੰ ਗੁਰਸੇਵਾ ਦਾ ਬਹੁਤ ਚਾਅ ਏ, ਕੀ ਤੂੰ ਸਾਡੇ ਕੋਲ ਰਹੇਂਗਾ? ਕੁਝ ਦਿਨਾਂ ਪਿੱਛੋਂ ਆਪ ਜੀ ਦੇ ਵੱਡੇ ਭਾਈ ਵਾਪਸ ਘਰ ਨੂੰ ਚਲੇ ਗਏ। ਆਪ ਜੀ ਮਹਾਂਪੁਰਸ਼ਾਂ ਦੇ ਚਰਨੀਂ ਪਏ ਤੇ ਐਸੀ ਗਲਵੱਕੜੀ ਪਾਈ ਜੋ ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ ਤੇ ਅੰਤ ਨੂੰ ਚੰਦ ਮੁਬਾਰਕ ਈਦ ਪੁੱਗ ਖਲੋਵਣਾ ਦੀ ਪਦਵੀ ਤੇ ਪਹੁੰਚੇ ਸਨ। ਆਪ ਜੀ ਦੇ ਪਾਵਨ ਜੀਵਨ ਤੇ ਇੱਕ ਲੰਬੀ ਨਿਗਾਹ ਮਾਰੀ ਜਾਵੇ ਤੇ ਆਪ ਜੀ ਵਿੱਚ ਉਹ ਸਾਰੇ ਸ਼ੁਭ ਗੁਣ ਸਨ ਜੋ ਕਿ ਇੱਕ ਪਵਿੱਤਰ ਆਤਮਾ ਵਿੱਚ ਹੁੰਦੇ ਨੇ। ਪੰਜਾਂ ਦੂਤਾਂ ਦਾ ਤਿਆਗਣਾ, ਸੀਤਲਤਾ, ਧੀਰਜ, ਸ਼ਾਂਤੀ, ਗੰਭੀਰਤਾ, ਅਡੋਲਤਾ ਤੇ ਦੇਖ ਕੇ ਅਣਡਿੱਠ ਕਰਨਾ, ਭਾਵ ਕਿ ਸਾਰੇ ਸ਼ੁਭ ਗੁਣ ਆਪ ਜੀ ਦੇ ਪੂਰੇ ਉਤਰਦੇ ਸਨ। ਆਪ ਜੀ ਵਿੱਚ ਨਿਮਰਤਾ ਤੇ ਸਾਦਗੀ ਇਤਨੀ ਜ਼ਿਆਦਾ ਸੀ ਜੋ ਬਾਹਰੋਂ ਆਏ ਯਾਤਰੂ ਸੱਜਣ ਕਈ ਵਾਰੀ ਆਪ ਜੀ ਤੋਂ ਹੀ ਪੁੱਛ ਕਰਦੇ ਸਨ ਜੋ ਹੁਣ ਸ਼੍ਰੀਮਾਨ ਬਾਬਾ ਜੀ ਦੀ ਥਾਂ ਕੌਣ ਸੇਵਾ ਕਰਵਾ ਰਹੇ ਨੇ। ਸ਼੍ਰੀਮਾਨ Baba Nidhan Singh ji ਸਾਰੀ ਆਯੂ ਪਰਯੰਤ ਗੁਰਮਤਿ ਪ੍ਰਚਾਰ ਹਿੱਤ ਬਾਹਰ ਸੰਗਤਾਂ ਨੂੰ ਨਿਹਾਲ ਕਰਦੇ ਰਹੇ। ਪਰੰਤੂ ਸ੍ਰੀ ਹਜ਼ੂਰ ਸਾਹਿਬ ਦੇ ਮਹੱਲਿਆਂ ਦੀ ਖਿੱਚ ਇੰਨੀ ਤੀਬਰ ਸੀ ਜੋ ਆਪ ਜੀ ਇੱਥੇ ਵੀ ਹੁਣ ਇਨ੍ਹਾਂ ਸਾਰੇ ਸਮਾਗਮਾਂ ਤੇ ਜ਼ਰੂਰ ਪੁੱਜ ਜਾਂਦੇ ਸਨ। ਸੋ ਆਪ ਜੀ ਦੇ ਪਿੱਛੇ ਗੁਰਦੁਆਰਾ ਲੰਗਰ ਸਾਹਿਬ ਤੇ ਹੋਰ ਸਭ ਪ੍ਰਬੰਧ ਸੰਤ ਬਾਬਾ ਹਰਨਾਮ ਸਿੰਘ ਜੀ ਕਰਦੇ ਸਨ, ਜਿਸ ਕਰਕੇ ਸਾਰੀਆਂ ਸੰਗਤਾਂ ਇਹਨਾਂ ਨੂੰ ਛੋਟੇ ਬਾਬਾ ਜੀ ਦੇ ਪਵਿੱਤਰ ਨਾਮ ਨਾਲ ਯਾਦ ਕਰਦੀਆਂ ਸਨ। ਜਿੱਥੇ ਆਪ ਜੀ ਵਿੱਚ ਦੂਜੇ ਸ਼ੁਭ ਗੁਣ ਸਨ, ਉੱਥੇ ਆਪ ਹਰ ਦਰਜੇ ਤੇ ਉਦਾਰ ਚਿੱਤ, ਉੱਚੇ ਤੇ ਸੁੱਚੇ ਆਦਰਸ਼ਕ, ਦੂਰ ਅੰਦੇਸ਼, ਬੜੇ ਵੈਰਾਗੀ ਤਿਆਗੀ ਮਹਾਂਪੁਰਸ਼ ਸਨ। ਗੁਰਦੁਆਰਾ ਲੰਗਰ ਸਾਹਿਬ, ਨਗੀਨਾ ਘਾਟ, ਨਗੀਨਾ ਘਾਟ ਸੀਮਿੰਟ ਰੋਡ ਤੇ ਹੋਰ ਅਨੇਕਾਂ ਗੁਰਧਾਮ ਸਭ ਆਪ ਜੀ ਦੀ ਨਿਗਰਾਨੀ, ਉੱਦਮ ਤੇ ਕਿਰਪਾ ਸਦਕੇ ਸੰਪੂਰਨ ਹੋਏ। ਆਪ ਜੀ ਨੂੰ ਇਹ ਮਹਾਨ ਸੇਵਾ ਕਰਦਿਆਂ ਕਰੀਬਨ ਪੈਂਹਠ ਸੱਤਰ ਸਾਲ ਹੋਣ ਲੱਗੇ ਸਨ, ਪਰੰਤੂ ਆਪ ਬੜੇ ਬਾਬਾ ਜੀ ਦੇ ਅੰਤਮ ਸਮੇਂ ਤੱਕ ਉਹਨਾਂ ਦੇ ਸੱਚੇ ਦਿਲੋਂ ਆਗਿਆਕਾਰੀ ਤੇ ਸੱਤ ਬਚਨੀ ਰਹੇ ਤੇ ਕੋਈ ਐਸਾ ਅਵਸਰ ਨਾ ਹੋਣ ਦਿੱਤਾ ਜਿਸ ਕਰਕੇ ਮਹਾਂਪੁਰਸ਼ਾਂ ਦੀ ਵਿਰੋਧਤਾ ਜਾਂ ਆਪਣੀ ਮਨਮਤ ਵਰਤੀ ਹੋਵੇ। ਆਪ ਜੀ ਬਹੁਤ ਹੀ ਉਦਾਰ ਚਿੱਤ ਤੇ ਸਾਦਗੀ ਦੇ ਉਹ ਆਦਰਸ਼ ਸਨ ਤੇ ਸੰਗਤਾਂ ਦੀ ਹੱਥੀਂ ਸੇਵਾ ਕਰਨ ਵਿੱਚ ਬਹੁਤ ਪ੍ਰਸੰਨ ਸਨ।
ਆਪ ਜੀ ਦੀ ਛਤਰ ਛਾਇਆ ਹੇਠ ਆਈ ਸੰਗਤ ਦੀ ਸੇਵਾ, ਪ੍ਰੇਮ ਪਿਆਰ ਤੇ ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਗੁਰੂ ਤੇ ਉਹਨਾਂ ਦੇ ਅਟੁੱਟ ਲੰਗਰ ਦਾ ਪਾਤਸ਼ਾਹੀ ਨਜ਼ਾਰਾ ਦੇਖ ਕੇ ਮਨ ਬਹੁਤ ਆਨੰਦ ਹੁੰਦਾ ਸੀ ਤੇ ਵਾਪਸ ਘਰ ਨੂੰ ਜਾਣ ਦਾ ਚਿੱਤ ਨਹੀਂ ਕਰਦਾ ਸੀ। ਸ੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਹਰਨਾਮ ਸਿੰਘ ਜੀ ਵੀ ਅੰਤਮ ਸਵਾਸਾਂ ਤੱਕ ਇਸ ਪਵਿੱਤਰ ਸਥਾਨ ਗੁਰਦੁਆਰਾ ਲੰਗਰ ਸਾਹਿਬ ਦੀ ਸੇਵਾ ਨਿਭਾ ਕੇ ਬਾਰਾਂ ਅਕਤੂਬਰ ਉੱਨੀ ਸੌ ਉਣਹੱਤਰ ਨੂੰ ਸਦੀਵੀ ਵਿਛੋੜਾ ਦੇ ਗਏ ਸਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਅਗਲੀ saakhi ਅਗਲੇ ਭਾਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।